ਅੰਮ੍ਰਿਤਸਰ ਹਲਕਾ ਪੂਰਬੀ ਤੋਂ ਵਿਧਾਇਕਾ jeevanjyotkaur ਨੇ ਲੋਕਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇੱਕ ਪਰਿਵਾਰ ਮੈਂ ਜ਼ਿੰਮੇਵਾਰ ਬਣਨ ਦੀ ਅਪੀਲ ਕਰਦਿਆਂ ਕਿਹਾ ਕਿ ਇਸ ਸੰਕਟ ਦੀ ਘੜੀ ਵਿੱਚ ਹਰ ਵਿਅਕਤੀ ਨੂੰ ਹੜ੍ਹ ਪੀੜਤ ਕਿਸੇ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜੇ ਅਸੀਂ ਸਭ ਮਿਲ ਕੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਤਾਂ ਬੇਘਰ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਮੁੜ ਨਾਲ ਖੜਨ ਦੇ ਲਈ ਮਜ਼ਬੂਤ ਸਹਾਰਾ ਮਿਲੇਗਾ। jeevanjyotkaur ਨੇ ਕਿਹਾ ਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ ਤੇ ਸਾਡਾ ਫਰਜ਼ ਹੈ ਕਿ ਇਸ ਮੁਸ਼ਕਿਲ ਵੇਲੇ ਹੜ੍ਹ ਪੀੜਤਾਂ ਦਾ ਸਾਥ ਦਈਏ।
ਹਲਕਾ ਅਜਨਾਲਾ ਦੇ ਬਹੁਤ ਸਾਰੇ ਇਲਾਕੇ ਹੜ੍ਹ ਪ੍ਰਭਾਵਿਤ ਹੋਏ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਮੰਤਰੀਆਂ ਵੱਲੋਂ, ਐਮਐਲਏ ਵੱਲੋਂ ਲਗਾਤਾਰ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਅਤੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉਸੇ ਤਰੀਕੇ ਨਾਲ ਹੀ ਅ, ਅੰਮ੍ਰਿਤਸਰ ਤੋਂ ਜਿਹੜੇ ਐਮਐਲਏ ਨੇ ਮੈਡਮ jeevanjyotkaur ਜੀ, ਉਹ ਵੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਜ ਹਲਕਾ ਅਜਨਾਲਾ ਦੇ ਅੰਦਰ ਬਾਹਰ ਕਾਫੀ ਪਿੰਡਾਂ ਦੇ ਅੰਦਰ ਜਾ ਕੇ ਰਾਹਤ ਸਮੱਗਰੀ ਵੰਡੀ ਗਈ ਹੈ ਤੇ ਨਾਲ ਨਾਲ ਲੋਕਾਂ ਦੀ ਜਿਹੜੀ ਸਿਹਤ ਦਾ ਵੀ ਜਿਹੜਾ ਧਿਆਨ ਰੱਖਿਆ ਜਾ ਰਿਹਾ, ਲੋਕਾਂ ਦੀ ਸਿਹਤ ਬਾਰੇ ਵੀ ਜਿਹੜੀ ਵਿਚਾਰ ਲੋਕਾਂ ਨਾਲ ਕੀਤੀ ਜਾ ਰਹੀ ਹੈ। ਸਾਡੇ ਨਾਲ ਮੈਮ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਅਜਨਾਲਾ ਪਹੁੰਚੇ ਹੋ, ਅੱਜ ਲੋਕਾਂ ਨਾਲ ਮਿਲ ਕੇ ਆਏ ਹੋ, ਕਿਸ ਤਰੀਕੇ ਦੇ ਹਾਲਾਤ ਨੇ? ਲੋਕ ਬਹੁਤ ਪੀੜਤ ਨੇ ਜੀ।
ਅਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ। ਅਹ ਦੇਖੋ, ਪਿਛਲੇ ਬਹੁਤ ਦਿਨ ਤੋਂ ਅਜਨਾਲੇ ਆ ਰਹੇ ਹਾਂ। ਜਿਸ ਦਿਨ ਤੋਂ ਸਾਡੇ ਉੱਤੇ ਇਹ ਵਾਲੀ ਆਪਦਾ ਪਈ ਹੈ, ਉਸ ਦਿਨ ਤੋਂ ਹੀ ਤਕਰੀਬਨ ਮੈਂ ਅਜਨਾਲੇ ਆ ਰਹੀ ਹਾਂ ਔਰ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਲਗਾਤਾਰ ਇੱਕ ਪਿੰਡ ਦੇ ਵਿੱਚ ਮੈਂ ਦੋ-ਦੋ ਦਿਨ, ਤਿੰਨ-ਤਿੰਨ ਦਿਨ ਜਾ ਰਹੀ ਹਾਂ। ਉਹਦੇ ਪਿੱਛੇ ਰੀਜ਼ਨ ਇਹ ਸੀ ਕਿ ਜੈਨੂਇਨਲੀ ਜਿਹੜੇ ਲੋਕ ਨੀਡੀ ਨੇ, ਸਾਨੂੰ ਪਤਾ ਲੱਗ ਜਾਏ ਕਿ ਕਿਹਨੂੰ ਕੀ ਰਿਕੁਆਇਰਮੈਂਟ ਹੈ ਔਰ ਉਹਨਾਂ ਤੱਕ ਬਿਲਕੁਲ ਜੋ ਚੀਜ਼ ਲੋੜੀਂਦੀ ਆ ਉਹ ਪਹੁੰਚ ਜਾਏ। ਹਾਲਾਤ ਚੰਗੇ ਨਹੀਂ ਹੈ। ਜੋ ਅਸੀਂ ਜਾ ਰਹੇ ਹਾਂ, ਜੋ ਅਸੀਂ ਦੇਖ ਰਹੇ ਹਾਂ, ਅ, ਮਨ ਦੁਖੀ ਹੁੰਦਾ ਹੈ ਮਿਲ ਕੇ, ਲੋਕਾਂ ਨੂੰ ਦੇਖ ਕੇ ਬਹੁਤ ਪਰੇਸ਼ਾਨੀ ਵੀ ਹੁੰਦੀ ਹੈ ਕਿ ਇਦਾਂ ਦਾ ਸੋਚਿਆ ਨਹੀਂ ਸੀ ਕਿ ਇੰਨਾ ਬੁਰਾ ਹਾਲ ਹੋ ਜਾਏਗਾ। ਅ, ਕਈ ਘਰ ਇਦਾਂ ਦੇ ਨੇ ਜਿਹੜੇ ਅੱਠ ਅੱਠ ਦਸ ਦਸ ਫੁੱਟ ਪਾਣੀ 'ਚ ਇਕੱਲਾ ਘਰ ਹੈ ਔਰ ਉਸ ਘਰ ਦੇ ਵਿੱਚ ਇੱਕ ਬਜ਼ੁਰਗ ਹੈ, ਉਹ ਉੱਪਰ ਬੈਠਾ ਹੋਇਆ ਕਿ ਮੈਂ ਘਰ ਦੀ ਰਾਖੀ ਕਰ ਰਿਹਾ। ਮਤਲਬ ਘਰ ਦੇ ਥੱਲੇ ਤਾਂ ਸਮਝ ਲਓ ਵੀ ਉਹਨਾਂ ਦੇ ਡੰਗਰ ਪਤਾ ਨਹੀਂ ਕਿੱਥੇ, ਕਈਆਂ ਦੇ ਡੰਗਰ ਪਤਾ ਹੀ ਨਹੀਂ ਕਿੱਥੇ ਹੈ। ਉਹਨਾਂ ਦੇ ਘਰ ਦੇ ਜਿਹਨੂੰ ਕਹੋ ਕਿ ਮੰਜੇ, ਬਿਸਤਰੇ, ਅਹ ਭਾਂਡੇ ਸਭ ਰੁੜ ਚੁੱਕੇ ਨੇ। ਸੋ ਇਹ ਜਿਹੇ ਹਾਲਾਤ ਹੈ। ਅੱਜ ਮੈਂ ਰਸਤੇ 'ਚ ਮੈਨੂੰ ਕਿਸੇ ਨੇ, ਅਹ, ਕੋਈ ਬਾਈਕ ਤੇ ਮਦਰ ਤੇ ਬੇਟਾ ਸੀ, ਬੱਚੇ ਸੀ ਦੋ ਨਾਲ ਛੋਟੇ, ਉਹਨਾਂ ਨੇ ਮੈਨੂੰ ਰੋਕ ਲਿਆ। ਉਹ ਰੋਣ ਲੱਗ ਗਏ, ਬਹੁਤ ਜ਼ਿਆਦਾ ਬਿਮਾਰ ਸੀਗੇ ਔਰ ਕਿਸੇ ਬਿਜਲੀ ਘਰ 'ਚ ਅਹ, ਉਹਨਾਂ ਨੂੰ ਰੀਲੋਕੇਟ ਕੀਤਾ ਹੋਇਆ ਹੈ। ਤਾਂ ਉਹਨਾਂ ਕੋਲ ਸਮਾਨ ਕੋਈ ਨਹੀਂ ਸੀ, ਜੋ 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 ਵੀ ਅਵੇਲੇਬਲ ਮੇਰੀ ਗੱਡੀ 'ਚ ਸੀ, ਨੰਬਰ ਅਸੀਂ ਲੈ ਲਏ ਹੈਗੇ ਆ, ਉਹਨਾਂ ਦੇ ਕੋਲੋਂ ਉਹ ਲਿਆ। ਮਤਲਬ ਬਹੁਤ ਜ਼ਿਆਦਾ ਅਹ, ਪਰੇਸ਼ਾਨੀ ਹੈ ਲੋਕਾਂ ਨੂੰ ਹੋ ਰਹੀ ਹੈ।
ਮੈਮ, ਤੁਸੀਂ ਲਗਾਤਾਰ ਜਿਸ ਤਰੀਕੇ ਨਾਲ ਲੋਕਾਂ ਨੂੰ ਮਿਲ ਕੇ ਆਏ ਹੋ, ਕਾਫੀ ਹਾਲਾਤ ਨਾਜ਼ੁਕ ਨੇ, ਲੋਕੀ ਹੜ੍ਹ ਪੀੜਤ ਹੋਏ ਨੇ, ਪਰ ਅਜਿਹੇ ਸਮੇਂ ਤੇ ਬਹੁਤ ਸਾਰੀਆਂ ਸੁਸਾਇਟੀਆਂ ਸੇਵਾ ਕਰਦੀਆਂ ਪਈਆਂ ਨੇ, ਪਰ ਕੁਝ ਲੋਕ ਸਮਾਨਾਂ ਨੂੰ ਸਟਾਕ ਕਰ ਰਹੇ ਨੇ ਕਿਉਂਕਿ ਅਜਿਹੇ ਸਮੇਂ ਤੇ ਬਹੁਤ ਲੋੜ ਨਹੀਂ ਹੈਗੀ, ਪਰ ਆਉਣ ਵਾਲੇ ਸਮੇਂ ਤੇ ਬਹੁਤ ਲੋੜ ਪੈਣੀ ਆ। ਕਿਸ ਤਰੀਕੇ ਦਾ ਤੁਹਾਡੇ ਵੱਲੋਂ ਇੱਕ ਕੋਈ ਸਿਸਟਮ ਵੀ ਲਿਆਂਦਾ ਜਾ ਰਿਹਾ, ਜਿਸ ਤਰੀਕੇ ਨਾਲ ਕਿ ਲੋਕ, ਅਹ ਜਿਸ ਤਰੀਕੇ ਨਾਲ ਘਰਾਂ ਨੂੰ ਗੋਦ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਕੀ ਸਿਸਟਮ ਹੈ ਸਾਰਾ, ਕਿਸ ਤਰੀਕੇ ਨਾਲ ਲੋਕਾਂ ਦੀ ਇਹ ਸੇਵਾ ਹੋ ਸਕਦੀ ਹੈ ਜੇ ਆਉਣ ਵਾਲੇ ਸਮੇਂ ਜ਼ਰੂਰਤ ਪੈਂਦੀ ਹੈ?
ਅਹ ਦੇਖੋ, ਜਿੰਨੀਆਂ ਵੀ ਇਸ ਵੇਲੇ ਸੰਸਥਾਵਾਂ ਨੇ, ਜਿੰਨੀਆਂ ਵੀ ਸੁਸਾਇਟੀਜ਼ ਨੇ, ਜਿੰਨੀਆਂ ਵੀ ਆਰਗੇਨਾਈਜੇਸ਼ਨਸ ਇੱਥੇ ਕੰਮ ਕਰ ਰਹੀਆਂ ਨੇ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹ ਇੱਥੇ ਸੇਵਾ ਕਰਨ ਆਏ ਹੈ। ਪਰ ਮੇਰੀ ਇੱਕੋ ਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਆਪਾਂ ਪਹਿਲੇ ਆਈਡੈਂਟੀਫਾਈ ਕਰ ਲਈਏ ਕਿ ਕਿਹੜੇ-ਕਿਹੜੇ ਪਰਿਵਾਰ ਜਿਹੜੇ ਨੇ ਉਹ ਜੈਨੂਇਨਲੀ ਨੀਡੀ ਨੇ, ਤੇ ਉਹਨਾਂ ਤੱਕ ਜੋ ਵੀ ਪਹੁੰਚਾਉਣਾ ਅਸੀਂ ਆਪ ਆਪਣੇ ਹੱਥੀਂ ਪਹੁੰਚਾਈਏ, ਕਿਉਂਕਿ ਮੈਂ ਵੀ ਮਹਿਸੂਸ ਕੀਤਾ ਕਿ ਬਹੁਤ ਜਗ੍ਹਾ ਦੇ ਉੱਤੇ ਪਿੱਛੋਂ ਪਤਾ ਲੱਗਦਾ ਕਿ ਉਸ ਪਿੰਡ 'ਚ ਸਮਾਨ ਚਲਾ ਗਿਆ, ਪਰ ਜਦੋਂ ਮੈਂ ਉਸ ਪਿੰਡ 'ਚ ਗਈ ਸੀ ਤਾਂ ਮੈਨੂੰ ਪਤਾ ਲੱਗਾ ਕਿ ਇੱਥੇ ਤੱਕ ਪਹੁੰਚਿਆ ਨਹੀਂ ਹੈ। ਸੋ ਮੈਂ ਬਾਰ-ਬਾਰ ਇੱਕ ਰਿਕੁਐਸਟ ਕਰ ਰਹੀ ਹਾਂ ਔਰ ਇੱਕ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਕੇ ਅਪੀਲ ਹੈ ਕਿ ਸਾਡਾ ਅਜੇ ਬਹੁਤ ਵੱਡਾ ਚੈਲੰਜ ਇਹਨਾਂ ਨੂੰ, ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ ਜਿਹੜਾ ਰੀਹੈਬਿਲਿਟੇਟ ਕਰਨਾ, ਇਹ ਸਭ ਤੋਂ ਵੱਡਾ ਚੈਲੰਜ ਹੈ। ਸੋ ਜਿੰਨੀਆਂ ਸੰਸਥਾਵਾਂ ਨੇ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਓ ਅਸੀਂ ਸਾਰੇ ਜਣੇ ਇੱਕ ਇੱਕ ਪਰਿਵਾਰ ਅਡਾਪਟ ਕਰ ਲਈਏ, ਕਿਉਂਕਿ ਜਿਵੇਂ ਅਸੀਂ ਕਹਿ ਰਹੇ ਹਾਂ, ਸਾਨੂੰ ਫਿਰ ਇਹ ਪਤਾ ਕਿ ਇਹ ਪਰਿਵਾਰ ਦੀ ਇਹ ਰਿਕੁਆਇਰਮੈਂਟ ਹੈ, ਇਸ ਪਰਿਵਾਰ ਦੀ ਇਹ ਰਿਕੁਆਇਰਮੈਂਟ ਹੈ, ਅਸੀਂ ਉਸ ਹਿਸਾਬ ਦੇ ਨਾਲ ਡੋਨਰ ਦਿਆਂਗੇ। ਉਹ ਬੰਦੇ ਖੁਦ ਜਾ ਕੇ, ਕਿਉਂਕਿ ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਅਸੀਂ ਇਹ ਪਰਿਵਾਰ ਦਾ ਮੁੜ ਵਸੇਬਾ ਕਰਕੇ ਆਏ ਹਾਂ, ਅਸੀਂ ਇਸ ਪਰਿਵਾਰ ਦਾ ਮੁੜ ਵਸੇਬਾ ਕਰਕੇ ਆਏ ਹਾਂ। ਸੋ ਮੈਂ ਸਭ ਨੂੰ ਤੁਹਾਡੇ ਰਾਹੀਂ ਅਪੀਲ ਕਰਨੀ ਚਾਹੁੰਦੀ ਕਿ ਆਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਅਸੀਂ ਇੱਕ ਮੁਹਿੰਮ ਸਟਾਰਟ ਕਰਦੇ ਹਾਂ ਕਿ ਇੱਕ ਪਰਿਵਾਰ ਮੈਂ ਜ਼ਿੰਮੇਵਾਰ ਹੈ ਨਾ, let's adopt one house one family. ਉਹਦੇ ਨਾਲ ਮੈਨੂੰ ਲੱਗਦਾ ਹੈ ਕਿ ਹਰ ਘਰ ਰੀਚ ਹੋ ਜਾਏਗੀ ਸਾਡੀ।
ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਵੱਖ-ਵੱਖ ਸੁਸਾਇਟੀਆਂ ਸੇਵਾ ਕਰ ਰਹੀਆਂ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ MLA ਮੈਡਮ jeevanjyotkaur ਪਹੁੰਚੇ ਨੇ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਗੱਲ ਕੀਤੀ ਗਈ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਸ ਤਰੀਕੇ ਨਾਲ ਸੰਸਥਾਵਾਂ ਵੱਡੇ ਪੱਧਰ ਤੇ ਸੇਵਾ ਕਰਦੀਆਂ ਰਹੀਆਂ ਨੇ, ਪਰ ਆਉਣ ਵਾਲੇ ਸਮੇਂ ਤੇ ਬਹੁਤ ਵੱਡੀਆਂ ਜ਼ਰੂਰਤਾਂ ਪੈ ਜਾਣਗੀਆਂ, ਇਸ ਕਰਕੇ ਇਹਨਾਂ ਪਰਿਵਾਰਾਂ ਨੂੰ ਅਡਾਪਟ ਕੀਤਾ ਜਾਵੇ ਅਤੇ ਇੱਕ ਇੱਕ ਪਰਿਵਾਰ ਦੀ ਇੱਕ ਜ਼ਿੰਮੇਵਾਰੀ ਚੱਕੀ ਜਾਵੇ ਤੇ ਇਹਨਾਂ ਪਰਿਵਾਰਾਂ ਦੀ ਜਿਹੜੀ ਆਰਥਿਕ ਸਥਿਤੀ ਆ ਉਹਨੂੰ ਸੁਧਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇ। ਅਜਿਹੇ ਸਮੇਂ ਤੇ ਅਜਿਹਾ ਨਾ ਕੀਤਾ ਜਾਵੇ ਕਿ ਰੱਜਿਆਂ ਨੂੰ ਹੋਰ ਰਜਾਇਆ ਜਾਵੇ, ਜਿਨ੍ਹਾਂ ਘਰ ਪਹਿਲਾਂ ਹੀ ਸਟਾਕ ਲੋਕੀ ਕਰ ਰਹੇ ਨੇ ਹੋਰ ਸਟਾਕ ਇਕੱਠਾ ਕੀਤਾ ਜਾਵੇ। ਸੇਵਾ ਜਿਹੜੀ ਆ ਦਸਵੰਧ ਦੀ ਆ ਉਹਨੂੰ ਸਹੀ ਤਰੀਕੇ ਨਾਲ ਸਹੀ ਟਿਕਾਣੇ ਤੇ ਲਗਾਈ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ ਇੰਡੀਆ ਨਿਊਜ਼ ਪੰਜਾਬ ਦੇ ਲਈ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ।